ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਵੀ ਤੁਸੀਂ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਸੀਗੇ ਸਮੁੰਦਰ ਦੇ ਕਿਨਾਰੇ ਤੇ ਨਹਾਉਣ। ਇੱਥੇ ਹੋਰ ਵੀ ਬਹੁਤ ਸਾਰੇ ਲੋਕ ਆ, ਬਹੁਤ ਵੱਡਾ ਇਕੱਠ ਹੈ, ਚਾਰ ਚੁਫੇਰਾ ਭਰਿਆ ਹੋਇਆ। ਗਰਮੀਆਂ ਦਾ ਮੌਸਮ ਆ, ਤੁਹਾਨੂੰ ਪਤਾ ਹੀ ਆ ਵੀ ਗੋਰੇ ਇਹਨਾਂ ਦਿਨਾਂ 'ਚ, ਕਿਉਂਕਿ ਧੁੱਪਾਂ ਧਾਪਾਂ ਲੱਗਦੀਆਂ ਤੇ ਫਿਰ ਸਮੁੰਦਰ ਕਿਨਾਰੇ ਆਉਂਦੇ ਆ। ਸੋ ਦੇਖਦੇ ਆ ਵੀ ਕਿੱਦਾਂ ਦਾ ਮਾਹੌਲ ਆ ਤੇ ਨਾਲ ਫਿਰ ਆਪਾਂ ਵੀ ਇਸ਼ਨਾਨ ਪਾਣੀ ਕਰਦੇ ਆ। ਆ ਜਾਓ ਫਿਰ। ਲੋ ਜੀ, ਮਾਰਦਾ ਸਮੁੰਦਰ ਛਾਲਾਂ, ਛੱਲਾਂ ਮਾਰਦਾ ਪਾਣੀ। ਤੇ ਆ ਸਾਰੇ ਕੋਈ ਵਿੱਚ ਫੁੱਟਬਾਲ ਸਿੱਟੀ ਫਿਰਦਾ, ਕੋਈ ਵਿੱਚ ਜਿੱਦਾਂ ਆਪਾਂ ਬੈਡਮਿੰਟਨ ਜਿਹਾ ਖੇਡਦੇ ਹੁੰਦੇ ਆ, ਉਹ ਚਿੜੀ ਬੱਲੇ ਜਿਹੇ ਲਈ ਫਿਰਦੇ ਆ, ਕੋਈ ਵਾਲੀਬਾਲ। ਇੱਧਰ ਛਤਰੀਆਂ ਲੱਗੀਆਂ, ਇਸ਼ਨਾਨ ਪਾਣੀ ਕਰਕੇ ਫੇਰ ਧੁੱਪ ਸੇਕੀ ਜਾਂਦੇ ਆ, ਕੋਈ ਖਾਣਾ ਦਾਣਾ ਖਾਈ ਜਾਂਦਾ ਤੇ ਕੋਈ ਬੀਅਰ ਸ਼ੀਅਰ ਚੱਲ ਮੂਡ 'ਚ ਆਹ ਕਾਲੇ ਹੁਣੀ। ਤੇ ਨਾਲ ਫਿਰ ਇੱਧਰ ਨਹਾ ਧੋ ਕੇ ਬੰਦੇ ਫਿਰ, ਹਾਂ, ਫਿਰ ਜਿਹਨੇ ਜਾਣਾ ਉਹ ਇਦਾਂ ਲੰਘ ਜਾਂਦੇ ਆ। ਬਹੁਤ ਜ਼ਿਆਦਾ ਇਕੱਠ ਆ। ਕਾਲੇ ਬਾਈ ਹੁਣੀ ਵੀ ਫਿਰਦੇ ਇੱਥੇ ਆਵੇ ਤੇ ਉਹ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ, ਲੋਕ ਕਰਦੇ ਫਿਰਦੇ ਐਂਟਰਟੇਨਮੈਂਟ। ਇੱਧਰ ਵੀ ਬਹੁਤ ਦੂਰ ਦੂਰ ਤੱਕ। ਇਹ ਮੈਂ ਦੇਖਦਾ ਜ਼ੂਮ ਕਰਕੇ, ਲਓ ਦੇਖੋ, ਉਹ ਵਾਲੀਬਾਲ ਖੇਡੀ ਜਾਂਦੇ ਮੁੰਡੇ। ਤੇ ਇੱਧਰ ਸਾਰੇ ਆਪਦੇ ਆਪਦੇ ਰੰਗਾਂ 'ਚ, ਕੋਈ ਕਿੱਦਾਂ ਤੇ ਕੋਈ ਕਿੱਦਾਂ, ਕੋਈ ਕਿੱਦਾਂ ਤੇ ਕੋਈ ਕਿੱਦਾਂ। ਲਓ ਜੀ, ਚਲੋ ਵਲੌਗ ਆਪਾਂ ਛੋਟਾ ਹੀ ਰੱਖਾਂਗੇ, ਵੀਡੀਓ ਛੋਟੀ ਰੱਖਾਂਗੇ। ਕੋਈ ਹੁਣ ਆਹ ਕੁੜੀ ਕਿਤਾਬ ਪੜ੍ਹੀ ਜਾਂਦੀ ਹੈ, ਕੋਈ ਮਾਲਸ਼ ਕਰੀ ਜਾਂਦਾ, ਕੋਈ ਕਿੱਦਾਂ, ਕੋਈ ਖਾ ਪੀ ਜਾਂਦਾ ਬੈਠਾ, ਖਾਈ ਪੀ ਜਾਂਦਾ। ਆ ਜਵਾਕ ਆਪਦੇ ਡੈਡੀ ਨਾਲ ਦਿੰਦਾ ਗੇੜੇ, ਉਹ ਇੱਕ ਕਿਸ਼ਤੀ ਲਈ ਫਿਰਦੇ ਆ ਇਹ ਆ ਵੇ। ਤੇ ਚਲੋ ਠੀਕ ਆ ਫਿਰ, ਹੁਣ ਅਸੀਂ ਵੀ ਕਰਦੇ ਹਾਂ ਇਸ਼ਨਾਨ ਪਾਣੀ, ਦੇਖਦੇ ਆ ਕੀ ਮਾਹੌਲ ਆ। ਅੱਧੇ ਕੁ ਸਾਥੀ ਸਾਡੇ ਜਿਹੜੇ ਵਿੱਚ ਗਏ ਵੇ ਆ ਨਹਾਉਣ ਤੇ ਬਾਕੀ ਕੁਝ ਸਾਥੀ ਇੱਧਰ ਬੈਠੇ ਆ। ਹਾਂ, ਮੂਡ ਬਣਾ ਰਹੇ ਆ। ਹਾਂਜੀ, ਕਿੱਦਾਂ ਕਾਲੇ ਬ੍ਰੋ?
ਵਧੀਆ ਭਰਾ, ਤੂੰ ਸੁਣਾ?
ਕਿਵੇਂ ਸਿਹਤਾਂ?
ਹਾਂ, ਕਿੱਦਾਂ ਲੱਗਿਆ?
ਬਸ ਨਜ਼ਾਰੇ ਆਈ ਜਾਂਦੇ ਆ।
ਵਧੀਆ ਲੱਗਿਆ?
ਵਧੀਆ ਵਧੀਆ ਲੱਗਿਆ।
ਬੀਚ ਵਧੀਆ ਲੱਗੀ?
ਪੂਰੀ ਵਧੀਆ, ਚੜ੍ਹਦੀ ਕਲਾ। ਤੇ ਆਹ ਬਾਈ ਆਪਣਾ ਢਿੱਲੋਂ ਲਹਿੰਦੇ ਪੰਜਾਬ ਤੋਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ?
ਬਸ ਵਧੀਆ।
ਲਹਿੰਦੇ ਪੰਜਾਬ 'ਚ ਕਿੱਥੇ ਆਪਣਾ ਟਿਕਾਣਾ, ਪਿੰਡ?
ਆਪਣਾ ਗੁਜਰਾਂਵਾਲਾ ਜੀ।
ਗੁਜਰਾਂਵਾਲਾ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ। ਤੁਸੀਂ ਕਿਵੇਂ ਬਾਹਰ ਸੁਸਤ ਜਿਹੇ ਬੈਠੇ ਆ?
ਅਸੀਂ ਜੀ ਸਰੀਰ ਜਿਹਾ ਮਾੜਾ ਜਿਹਾ ਬਣਾਉਂਦੇ ਸੀ।
ਅੱਛਾ, ਲੋਟ ਜਿਹੇ ਹੋ ਕੇ ਆਉਂਗੇ।
ਲੋਟ ਜਿਹੇ, ਗਰਮ ਜਿਹੇ ਹੋ
ਚਲੋ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ। ਇਹ ਵੱਡੇ ਇੰਜਣ ਆ ਜੀ, ਹੌਲੀ ਹੌਲੀ ਗਰਮ ਹੁੰਦੇ ਆ, ਤੁਹਾਨੂੰ ਪਤਾ ਪਲੀਤਾ ਲਾ ਕੇ ਸਟਾਰਟ ਕਰਨੇ ਪੈਂਦੇ ਆ। ਚਲੋ ਕੋਈ ਨਹੀਂ, ਖਾਂਦੇ ਪੀਂਦੇ ਆ ਫੇਰ।
ਹਾਂਜੀ, ਅਸੀਂ ਇਸ਼ਨਾਨ ਪਾਣੀ ਕਰ ਲਿਆ ਤੇ ਦੁਪਹਿਰੋਂ ਦੁਪਹਿਰਾ ਇੱਥੇ ਸਪੈਂਡ ਕੀਤਾ। ਖਾਣ ਪੀਣ ਨੂੰ ਸਾਰਾ ਜੁਗਾੜਮੈਂਟ ਨਾਲ ਲੈ ਕੇ ਆਂਦਾ ਸੀਗਾ। ਹੁਣ ਅਸੀਂ ਇੱਥੋਂ ਰਵਾਨਗੀ ਕਰਨ ਲੱਗੇ ਆ, ਚਾਲੇ ਪਾਉਣ ਲੱਗੇ ਆ ਤੇ ਬੰਦੇ ਸਾਡੇ ਐਨ ਸੈੱਟ ਵੈਟ ਆ। ਆਜੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਪਾਉਣੇ ਆ ਚਾਲੇ ਫਿਰ। ਲਓ ਜੀ, ਹਾਂਜੀ ਬਾਈ ਜੀ, ਕਿੱਦਾਂ ਰਿਹਾ ਅੱਜ ਦਾ ਦਿਨ?
ਅੱਜ ਦਾ ਦਿਨ ਮਾਸ਼ਾਅੱਲਾ ਬੜਾ ਚੰਗਾ ਰਿਹਾ। ਆਪਾਂ ਪਾਕਿਸਤਾਨੀ ਆ ਤੇ ਮੇਰੇ ਭਰਾ ਜਿਹੜੇ ਨੇ ਇੰਡੀਆ ਤੋਂ ਆ ਸਾਰੇ।
ਹਾਂਜੀ, ਹਾਂਜੀ।
ਤੇ ਇਹ ਭਰਾ ਜੀ ਤੁਹਾਡੀ ਯਾਦਗਿਰੀ ਰਵੇ ਦੀ। ਹਾਂ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਇੱਥੇ ਆਏ ਹੋ ਤੇ ਤੁਹਾਡਾ ਵੀ ਇੱਕ ਚੰਗਾ ਦਿਨ ਅੱਜ ਗੁਜ਼ਰਿਆ।
ਵਧੀਆ ਜੀ, ਵਧੀਆ, ਕਿਰਪਾ ਰਹੀ ਮਾਲਕ ਦੀ,
ਹਾਂ, ਤੇ ਆਹ ਮੇਰੇ ਭਰਾ ਕੋਲੋਂ ਇੰਟਰਵਿਊ ਲਵੋ। ਹਾਂਜੀ। ਇਹ ਭੁੱਲਰ ਸਾਹਿਬ ਨੇ।
ਹਾਂਜੀ, ਭੁੱਲਰ ਸਾਹਿਬ।
ਇਹ ਸਾਡੇ ਢਿੱਲੋਂ ਸਾਹਿਬ ਆ।
ਹਾਂਜੀ।
ਮੇਰੇ ਸਰਵੰਦੀ ਸਾਹਿਬ ਆ।
ਸਰਵੰਦੀ ਸਾਹਿਬ। ਇਹ ਸਰਵੰਦੀ ਕਿਵੇਂ ਮੰਨ ਲਓ ਵੀ ਉਧਰੋਂ ਲੈਂਦਾ?
ਇਹ ਭਾਈ ਜੀ ਅਸੀਂ ਵੀ ਢਿੱਲੋਂ ਆ ਤੇ ਇਹਨਾਂ ਦੀ ਘਰ ਵਾਲੀ ਵੀ ਢਿੱਲੋਂ ਆ।
ਅੱਛਾ, ਅੱਛਾ, ਅੱਛਾ।
ਤੇ ਆਹ ਮੇਰਾ ਭਾਂਜਾ।
ਅੱਛਾ, ਇਹ ਭਾਣਜਾ।
ਇਹਨਾਂ ਨੂੰ ਵੀ ਸਨਕਾਰ ਕਰੋ। ਇਹ ਉਹ ਜਿਹੜਾ ਨਾ ਸਾਡਾ ਫੁੱਫੀ ਜ਼ਾਤ ਤਾਇਆ।
ਹਾਂ।
ਉਹ ਸਾਡਾ ਸੱਜਣ ਆ।
ਸਹੀ ਹੈ, ਸਹੀ ਹੈ, ਸਹੀ ਹੈ।
ਡਾਊਨ ਹੋ ਗਿਆ ਹੁਣ, ਪਹਿਲਾਂ ਬਹੁਤ ਖਾਂਦਾ ਪੀਂਦਾ ਸੀ।
ਅੱਛਾ, ਵੀ ਸਿਹਤ ਡਾਊਨ ਹੋ ਗਈ, ਭਾਰ ਘਟ ਗਿਆ ਲੱਗਦਾ ਮੈਨੂੰ ਲੱਗਦਾ, ਹਨਾ?
ਨਹੀਂ, ਮਾੜਾ ਹੋ ਗਿਆ।
ਕਿੰਨਾ ਕਾਲੇ ਵਜਨ ਹੁਣ ਕਿੰਨਾ?
ਇੱਕ 22 ਆ।
1 ਕੁਇੰਟਲ 22 ਕਿਲੋ। ਪਹਿਲਾਂ ਕਿੰਨਾ ਸੀਗਾ?
ਪਹਿਲਾਂ 32 33 ਸੀ, ਹੁਣ ਘਟਾ
1 ਕੁਇੰਟਲ 32 ਕਿਲੋ, 12-13 ਕਿਲੋ ਘਟ ਗਿਆ।
ਭਾਈ ਜੀ, ਅੱਜ ਕੱਲ੍ਹ ਖਾਂਦੇ ਨੇ ਭੁੱਕੀ, ਭੁੱਕੀ ਹੋ ਗਈ ਮਹਿੰਗੀ।
ਇੱਥੇ ਮਿਲ ਜਾਂਦੀ ਭੁੱਕੀ?
ਹੈਂ?
ਇੱਥੇ ਭੁੱਕੀ ਮਿਲ ਜਾਂਦੀ ਹੈ?
ਉਹ ਭਾਈ ਜੀ, ਅਸੀਂ ਤੇ ਕੁਝ ਨਹੀਂ ਛੱਡਦੇ। ਅਸੀਂ ਤੇ ਆ ਜਿਹੜਾ ਆਉਂਦਾ ਜਾਂਦਾ ਹਰ ਸ਼ੈ ਖਾ ਲੈਂਦੇ ਆ।
ਇੱਕ ਮਿੰਟ, ਇਹ ਸੰਦੇਸ਼ ਆ।
ਹਾਂਜੀ ਬਾਈ।
ਵੀ ਢਿੱਲੋਂ ਸਾਹਿਬ ਨਾਲ ਸਾਡੀ 20-22 ਸਾਲ ਦੀ ਯਾਰੀ ਆ।
ਅੱਛਾ ਬਾਈ।
ਤੇ ਸਾਡਾ ਭਰਾਵਾਂ ਵਰਗਾ ਪਿਆਰ ਆ।
ਠੀਕ ਹੈ ਬਾਈ।
ਇਹ ਪਾਕਿਸਤਾਨੀ ਆ, ਅਸੀਂ ਇੰਡੀਅਨ ਆ।
ਚਲੋ, ਬਹੁਤ
ਪਰ ਸਾਨੂੰ ਯਾਰ ਇਹ ਨਹੀਂ ਲੱਗਦਾ ਵੀ ਯਾਰ ਸਾਡੇ ਉੱਪਰ ਆ।
ਹਾਂ।
ਪਰ ਆਪਣੇ ਜਿੱਦਾਂ ਗੌਰਮੈਂਟਾਂ ਜੋ ਵੀ ਆ ਯਾਰ, ਬਹੁਤ ਮਾੜਾ ਹਨਾ। ਇੱਕ ਦੂਜੇ ਨਾਲ ਪੰਜਾਬ ਨੂੰ ਪੰਜਾਬ ਨਾਲ ਹੀ ਲੜਾਈ ਜਾਂਦੇ ਆ।
ਨਹੀਂ, ਸਾਡੀ ਕੋਈ ਲੜਾਈ ਨਹੀਂ ਭਾਈ ਜੀ, ਇੱਥੇ ਵੀ ਸਾਰੇ ਭਰਾ, ਸਾਡਾ ਇੱਕ ਇਤਮਾਦ ਇਹਨਾਂ ਤੇ। ਕੋਈ ਵੀ ਅਸੀਂ ਮਿਲਦੇ ਗਿਲਨੇ ਆ, ਬੜੇ ਬੜੇ ਚੰਗੇ ਪਿਆਰ, ਅੱਛਾ ਤਰੀਕਾ ਸਾਡਾ ਮਿਲਣ ਦਾ ਗਿਲਣ ਦਾ। ਲੇਕਿਨ ਇਹ ਵੇ ਕਿ ਸਾਨੂੰ ਤੇ ਐਵੇਂ ਨਖੇੜੀ ਜਾਂਦੇ ਆ।
ਚਲੋ, ਪਰਮਾਤਮਾ ਮਿਹਰ ਕਰੇ ਹਨਾ, ਇਹ ਸਾਂਝਾ ਪਿਆਰ ਏਦਾਂ ਹੀ ਬਣਿਆ ਰਵੇ।
ਮਾਸ਼ਾਅੱਲਾ,
ਇਹ ਸਾਂਝਾ ਪੰਜਾਬ ਹੈ।
ਹਾਂ, ਸਾਂਝਾ ਤੇ ਪਿਆਰ ਬਣਿਆ ਰਵੇ। ਆਹ ਸਾਡੀ ਛਤਰੀ ਸੀਗੀ ਤੇ ਇੱਥੇ ਸਾਡਾ ਖਾਣ ਪੀਣ ਵਾਲਾ ਜੁਗਾੜਮੈਂਟ ਸੀਗਾ। ਆਹ ਸਾਡੇ ਕੋਲੇ ਫੁੱਟਬਾਲ ਵੀ ਸੀਗਾ, ਅਸੀਂ ਬਿੰਦ ਝੱਟ ਫੁੱਟਬਾਲ ਵੀ ਖੇਡਿਆ, ਵਾਲੀਬਾਲ।
ਛਤਰੀ ਕਾਹਦੀ ਜੰਡ ਸੀ?
ਆ ਛਤਰੀ ਸੀ, ਜੰਡ ਰੱਖ ਲਓ, ਕੁਛ ਰੱਖ ਲਓ, ਸਾਡਾ ਅੱਡਾ ਸੀਗਾ। ਤੇ ਆ ਅਸੀਂ ਨਾਲ ਠੰਡੇ ਠੁੰਡੇ, ਪਾਣੀ ਧਾਣੀ, ਖਾਣ ਪੀਣ ਨੂੰ ਲੇਜ਼, ਤੇ ਹੋਰ ਨਿੱਕਰ ਸੁੱਕੜ ਲਿਆਂਦਾ ਸੀਗਾ। ਤੇ ਸੋ ਹੁਣ ਅਸੀਂ ਇੱਥੋਂ ਚਾਲੇ ਪਾਉਣ ਲੱਗੇ ਆਂ। ਬਾਕੀ ਸ਼ਾਮ ਢਲ ਗਈ ਆ ਤੇ ਸਾਰਿਆਂ ਨੇ ਲਗਭਗ ਇੱਥੋਂ ਹੁਣ ਜਿਹੜਾ ਆਪੋ ਆਪਣੇ ਘਰਾਂ ਨੂੰ ਚੱਲ ਪੈਣਾ। ਸੋ ਅਸੀਂ ਵੀ ਹੁਣ ਲੱਗੇ ਆਂ ਤਿਆਰੀ ਕਰਨ। ਆਹ ਦੇਖੋ ਡੌਗੀ ਖੇਡਦਾ। ਗੋਰੇ ਬਹੁਤ ਕੁੱਤਿਆਂ ਨੂੰ ਲਾਈਕ ਕਰਦੇ ਆ। ਹੋਰ ਫਿਰ ਮੈਂ ਕਿਵੇਂ ਰਿਹਾ ਅੱਜ ਦਾ ਦਿਨ? ਕਿਵੇਂ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ ਰਿਹਾ, ਠੀਕ ਹੈ। ਕਿਵੇਂ ਵਧੀਆ? ਪਾਣੀ ਕਿਵੇਂ ਫਿਰ ਸਮੁੰਦਰ ਦਾ?
ਪਾਣੀ ਬਈ ਖਾਰਾ ਬਾਹਲਾ।
ਮਿੱਠਾ ਨਹੀਂ ਗਾ?
ਪਾਣੀ ਗਿੱਲਾ।
ਬਾਈ ਕਹਿੰਦਾ ਪਾਣੀ ਗਿੱਲਾ। ਗਿੱਲਾ ਪਾਣੀ ਇਹਦੇ ਅੰਦਰ ਵੀ ਗਿਆ ਲੱਗਦਾ ਹੁਣ। ਫਿਰ ਤੈਨੂੰ ਪਤਾ ਵੀ ਗੱਲਾਂ ਵੀ ਬਦਲ ਜਾਂਦੀਆਂ ਬੰਦੇ ਦੀਆਂ। ਤੇ ਉਧਰ, ਹਾਂ ਹਾਂ, ਚਲੋ ਫਿਰ ਪਾਈਏ ਚਾਲੇ ਹੁਣ। ਲਓ ਜੀ, ਆਹ ਆ ਗਿਆ ਉਹ ਏਰੀਆ ਜਿੱਥੇ ਟਾਇਲਟ ਵਗੈਰਾ, ਬਾਥਰੂਮ ਵਗੈਰਾ ਬਣੇ ਆ ਤੇ ਇੱਥੇ ਸਾਫ਼ ਪਾਣੀ ਜਿਹੜਾ ਆਉਂਦਾ, ਉਹਦੇ ਨਾਲ ਇਸ਼ਨਾਨ ਪਾਣੀ ਸਾਰੇ ਕਰਦੇ ਆ, ਕਿਉਂਕਿ ਸਮੁੰਦਰ ਵਾਲਾ ਪਾਣੀ ਬਹੁਤ ਜ਼ਿਆਦਾ ਲੂਣ ਵਾਲਾ। ਤੇ ਕੇਰਾਂ ਇੱਥੇ ਫਿਰ ਸਾਰੇ ਜਣੇ ਜਿਹੜਾ ਲੂਣ ਲਾਣ ਆ, ਉਹ ਪਿੰਡੇ ਤੋਂ ਲਾਹ ਦਿੰਦੇ ਆ, ਥੋੜ੍ਹਾ ਚਿਪਚਿਪਾਪਣ ਜਿਹਾ ਘਟ ਜਾਂਦਾ। ਆਪਾਂ ਵੀ ਕਰਦੇ ਆਂ ਇੱਥੇ ਇਸ਼ਨਾਨ ਹੁਣ। ਲਓ ਜੀ, ਚੋਬਰ ਲੱਗ ਪਏ ਇਸ਼ਨਾਨ ਕਰਨ। ਲਓ ਜੀ, ਅੱਜ ਵਾਲੀ ਪਾਰਟੀ ਸਮਾਪਤ ਹੋ ਗਈ ਆ, ਸ਼ਾਮ ਹੋ ਗਈ ਆ ਤੇ ਹੁਣ ਅਸੀਂ ਪਾਰਟੀ ਵਾ ਪਾਰਟੀ ਹੁੰਦੀ ਜਿੱਥੇ ਚਾਰ ਬੇਲੀ ਇਕੱਠੇ ਹੋ ਗਏ, ਖਾ ਲਿਆ, ਪੀ ਲਿਆ, ਬਹਿ ਗਏ, ਫੰਕਸ਼ਨ ਕਰ ਲਿਆ, ਨਹਾ ਲਏ, ਧੋ ਲਏ, ਇੰਜੋਏ ਕਰ ਲਿਆ। ਤੇ ਹੁਣ ਅਸੀਂ, ਹਾਂ, ਕੰਮ ਡਨ ਹੋ ਗਿਆ, ਹੁਣ ਅਸੀਂ ਚੱਲੇ ਆਂ।